ਮੈਨੂੰ ਇਲੂਮੀਨਾਟੀ ਕਹਵੇ ਸੋਲ ਵੇਚ ਕਿਉਂ ਨਹੀਂ ਦੇਤੇ, ਵੇਚ।
ਲਓ ਜੀ, ਚੀਮਾ ਬਾਈ ਦੇ ਪਿੱਛੇ ਵੀ ਪੈ ਗਏ ਇਲੂਮੀਨਾਤੀ ਵਾਲੇ। ਅਕਸਰ ਹੀ ਕਈ ਵਾਰ ਮੁੱਦੇ ਭਖਦੇ ਆ ਕਿ ਫਲਾਣਾ ਸਿੰਗਰ ਇਲੂਮੀਨਾਤੀ ਨਾਲ ਜੁੜਿਆ ਹੋਇਆ ਏ, ਉਹ ਇਲੂਮੀਨਾਤੀ ਕਰਕੇ ਹੀ ਅੱਜ ਇੰਨਾ ਫੇਮ ਪਾ ਰਿਹਾ ਏ। ਸਾਡੇ ਬਹੁਤ ਸਾਰੇ ਪੰਜਾਬੀ ਸਿੰਗਰ ਆਪਣੇ ਗਾਣਿਆਂ 'ਚ ਇਲੂਮੀਨਾਤੀ ਦਾ ਨਾਮ ਲੈਂਦੇ ਆ। ਬਹੁਤ ਸਾਰੇ ਪੰਜਾਬੀ ਸਿੰਗਰਾਂ ਨੇ ਇਲੂਮੀਨਾਤੀ ਦਾ ਟੈਟੂ ਵੀ ਬਣਾਇਆ ਹੋਇਆ ਏ।
ILLUMINATI ਵਾਲਿਆਂ ਨੇ ਕਾਰਡ ਦਿੱਤਾ ਏ, ਉਹਦੀ ਸਿੱਧੀ ਗੱਲਬਾਤ। ਉਹ ਦੁਨੀਆ ਚਲਾਉਂਦੇ ਇਲੂਮੀਨਾਟੀ।
ਤੇ ਚੀਮਾ ਬਾਈ ਕਹਿੰਦਾ ਪਿਆ ਏ ਆਪਣੇ ਗਾਣੇ ਵਿੱਚ ਕਿ ਇਲੂਮੀਨਾਤੀ ਵਾਲੇ ਮੇਰੀ ਰੂਹ ਮੰਗਦੇ ਪਏ ਆ, ਮੈਨੂੰ ਕਹਿੰਦੇ ਵੀ ਤੁਸੀਂ ਆਪਣੀ ਰੂਹ ਕਿਉਂ ਨਹੀਂ ਵੇਚ ਦਿੰਦੇ। ਜੀ ਹਾਂ, ਚੀਮਾ ਬਾਈ ਦਾ ਇੱਕ ਗਾਣਾ ਆਇਆ ਏ, ਬਰਸ਼ ਆਫ। ਚੀਮਾ ਬਾਈ ਲਿਖਦਾ ਏ ਕਿ ਵਾਧੂ ਵੰਡਦੇ ਗਿਆਨ ਨੀ ਮੈਂ ਚਾਰ ਤੇ ਲਪੇਟੇ, ਮੈਨੂੰ ਇਲੂਮੀਨਾਤੀ ਕਹਿੰਦੇ ਸੋਲ ਵੇਚ ਕਿਉਂ ਨਹੀਂ ਦੇਤੇ, ਵੇਚ ਦਵਾਂਗੇ ਦਵਾਂਗੇ ਕਹਿ ਕੇ ਟਾਲ ਦੇਣਾ।
ਮੈਨੂੰ ਇਲੂਮੀਨਾਟੀ ਕਹਵੇ ਸੋਲ ਵੇਚ ਕਿਉਂ ਨਹੀਂ ਦੇਤੇ, ਵੇਚ ਦਵਾਂਗਾ ਦਵਾਂਗਾ ਕਹਿ ਕੇ ਟਾਲ ਦੇਣਾ ਵਾਂ, ਟਾਲ ਦੇਣਾ ਵਾਂ। ਤੇ ਮੈਂ ਬਿਜ਼ੀ ਨਹੀਂ ਹੋਇਆ ਬਸ।
ਓ ਯਾਰੋ, ਇਹਨਾਂ ਲਿਰਿਕਸ ਤੋਂ ਇਹ ਗੱਲ ਸਾਹਮਣੇ ਆ ਰਹੀ ਹੈ ਵੀ ਚੀਮਾ ਬਾਈ ਤੋਂ ਹੁਣ ਇਲੂਮੀਨਾਤੀ ਵਾਲੇ ਰੂਹ ਮੰਗਦੇ ਪਏ ਆ ਤੇ ਚੀਮਾ ਬਾਈ ਕਹਿੰਦਾ ਵੀ ਵੇਟ ਕਰੋ, ਸਬਰ ਕਰੋ, ਦੇ ਦਾਂਗੇ ਤੁਹਾਨੂੰ ਰੂਹ ਦੇ ਦਾਂਗੇ। ਸੋ ਯਾਰੋ, ਇਹ ਇਲੂਮੀਨਾਤੀ ਵਾਲਿਆਂ ਦਾ ਬਹੁਤ ਹੀ ਜ਼ਿਆਦਾ ਰੌਲਾ ਜਿਹਾ ਚੱਲਦਾ ਰਹਿੰਦਾ ਹੈ। ਹੁਣ ਪਤਾ ਨਹੀਂ ਵੀ ਚੀਮਾ ਬਾਈ ਦੀ ਸੱਚੀ ਗੱਲਬਾਤ ਹੋਈ ਹੈ ਜਾਂ ਪਤੰਦਰ ਮਜ਼ਾਕ ਹੀ ਕਰ ਰਿਹਾ ਹੈ, ਪਰ ਇਹ ਅਕਸਰ ਹੀ ਇਲੂਮੀਨਾਤੀ ਦਾ ਰੌਲਾ ਪੈਂਦਾ ਹੈ ਜਦੋਂ ਕਿ ਬੰਦੇ ਨੂੰ ਫੇਮ ਮਿਲਦਾ ਹੈ। ਸੋ ਹੁਣ ਨਾਮ ਤਾਂ ਚੀਮਾ ਬਾਈ ਦਾ ਬਹੁਤ ਹੀ ਵੱਡਾ ਬਣ ਗਿਆ ਹੈ। ਸੋ ਤੁਸੀਂ ਕਮੈਂਟ ਕਰਕੇ ਹੁਣ ਜਰੂਰ ਦੱਸਿਓ ਵੀ ਤੁਹਾਨੂੰ ਚੀਮਾ ਬਾਈ ਦਾ ਇਹ ਗਾਣਾ ਕਿਵੇਂ ਦਾ ਲੱਗਾ ਤੇ ਕੀ ਚੀਮਾ ਬਾਈ ਵੀ ਆਪਣੀ ਰੂਹ ਵੇਚੇਗਾ ਇਲੂਮੀਨਾਤੀ ਵਾਲਿਆਂ ਨੂੰ? ਵੱਧ ਤੋਂ ਵੱਧ ਕਮੈਂਟ ਜਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।